ਤੋਂ ਕੰਗਨਾਰਣੋਦ ਦੇ ਵੱਲੋਂ ਦਿਲਜੀਤ ਦੋਸਾਂਝ ਨੂੰ ਲੈ ਕੇ ਪ੍ਰਧਾਨ ਮੰਤਰੀ ਦਿਲਜੀਤ ਦੋਸਾਂਝ ਦੇ ਵਿਚਕਾਰ ਉਹੀ ਮੁਲਾਕਾਤ ਨੂੰ ਲੈ ਕੇ ਚੁੱਪੀ ਢੋੜੀ ਗਈ ਹੈ ਪਹਿਲਾ ਵੱਡਾ ਬਿਆਨ ਦਿੱਤਾ ਗਿਆ ਹੁੰਦਾ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁਣ ਦੰਗੀਆਂ ਦੇ ਨਾਲ ਸੀ ਦਿਲਜੀਤ ਦੋਸਾਂਝ ਕੰਗਨਾਰਣੋਦ ਦੇ ਵੱਲੋਂ ਇਹ ਤਿੱਖਾ ਨਿਸ਼ਾਨਾ ਸਾਧਿਆ ਗਿਆ ਵੱਡਾ ਬਿਆਨ ਦਿੱਤਾ ਗਿਆ ਹੁੰਦਾ ਕਿ ਹੁਣ ਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਸਭ ਤੋਂ ਅੱਗੇ ਸਨ ਪ੍ਰਧਾਨ ਮੰਤਰੀ ਦੇ ਲਈ ਸਭ ਬਰਾਬਰ ਨੇ ਕੰਗਰਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਸ਼ਰਮਿੰਦਗੀ ਜਾਂ ਪਰੇਸ਼ਾਨੀ ਨਹੀਂ ਹੈ ਕਿ ਪ੍ਰਧਾਨ ਮੰਤਰੀ ਦਿਲਜੀਤ ਨੂੰ ਮਿਲੇ ਨੇ ਆ ਦਰਸਲ ਨਵੇਂ ਸਾਲ ਦੀ ਆਮਦ ਤੇ ਪਹਿਲੇ ਦਿਨ ਹੀ 1 ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦਿਲਜੀਤ ਉਸਾਈ ਦੇ ਵਿਚਕਾਰ ਇਹ ਮੁਲਾਕਾਤ ਹੁੰਦੀ ਆ ਮੁਲਾਕਾਤ ਦੀਆਂ ਤੁਹਾਨੂੰ ਸੀ ਤਸਵੀਰਾਂ ਵੀ ਵਿਖਾ ਰਹੇ ਆ ਤਾਂ ਇਸ ਦੇ ਵਿਚਾਲੇ ਕੰਗਰਾਂ ਰੌਤ ਨੂੰ ਲੈ ਕੇ ਵੀ ਟ੍ਰੋਲਿੰਗ ਹੁੰਦੀ ਆ ਕਿ ਪ੍ਰਧਾਨ ਮੰਤਰੀ ਦਿਲਜੀਤ ਉਸਾਈ ਨੂੰ ਮਿਲੇ ਆ ਪਰ ਕੰਗਰਾਂ ਰੌਤ ਨੂੰ ਨਹੀਂ ਮਿਲੇ ਅਜੇ ਤੱਕ ਮੁਲਾਕਾਤ ਨਹੀਂ ਹੋ ਸਕੀ ਇਸ ਤਰੀਕੇ ਦੀ ਸੋਸ਼ਲ ਮੀਡੀਆ ਤੇ ਆ ਟ੍ਰੋਲਿੰਗ ਹੁੰਦੀ ਹੈ ਪਰ ਇਸ ਦੇ ਵਿਚਾਲੇ ਕੰਗਰਾਂ ਨਾਉਦ ਦੇ ਵੱਲੋਂ ਇਸ ਮੁਲਾਕਾਤ ਨੂੰ ਲੈ ਕੇ ਚੁੱਪੀ ਤੋੜੀ ਗਈ ਹੈ ਕੰਗਰਾਂ ਨਾਉਦ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁਣ ਦੰਗੀਆਂ ਦੇ ਨਾਲ ਸੀ ਦਿਲਜੀਤ ਦੁਸਾਂਝ ਹੁਣ ਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਦੁਸਾਂਝ ਸਭ ਤੋਂ ਅੱਗੇ ਸਨ ਪ੍ਰਧਾਨ ਮੰਤਰੀ ਦੇ ਲਈ ਸਭ ਬਰਾਬਰ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਸ਼ਰਮਿੰਦਗੀ ਜਾਂ ਪਰੇਸ਼ਾਨੀ ਨਹੀਂ ਹੈ ਕਿ ਪ੍ਰਧਾਨ ਮੰਤਰੀ ਦਿਲਜੀਤ ਨੂੰ ਮਿਲੇ ਨੇ ਇੱਥੇ ਵੀ ਜ਼ਿਕਰ ਕਰਦੀ ਹੈ ਕਿ ਦਰਸਲ ਜੋ ਸਿੱਧੇ ਤੌਰ ਤੇ ਕਿਸਾਨੀ ਅੰਦੋਲਨ ਦਾ ਕੰਗਰਣ ਰਣੌਤੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ ਇਹ ਜ਼ਿਕਰ ਸਾਲ 2020 ਵੜੇ ਕਿਸਾਨੀ ਅੰਦੋਲਨ ਦਾ ਹੋ ਰਿਹਾ ਹੈ ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਮੋਰਚਾ ਖੋਲਿਆ ਗਿਆ ਤਾਂ ਉਸ ਵੇਲੇ ਵੀ ਸਾਰੇ ਦਰਸ਼ਕਾਂ ਨੂੰ ਯਾਦ ਹੋਵੇਗਾ ਜਦੋਂ ਕੰਗਨਾ ਰਣੌਤੇ ਦਿਲਜੀਤ ਦੋਸਾਂਝ ਦੇ ਵਿਚਕਾਰ ਆ ਟਵਿੱਟਰ ਵਾਰ ਚੱਲਦੀ ਹੈ ਕਬੱਡੀ ਤੇ ਵਾਰ ਪਲਟਵਾਰ ਕੀਤਾ ਜਾਂਦਾ ਹੈ ਹਾਲਾਂਕਿ ਪਿਛਲੇ ਦਿਨਾਂ ਦੇ ਦੌਰਾਨ ਜਦੋਂ ਦਿਲਜੀਤ ਦੇ ਵੱਲੋਂ ਦਿਲ ਨੂੰ ਮੈਨਤਾ ਦਿਲ ਨੂੰ ਮੈਨਤੀ ਟੂਰ ਦੇ ਦੌਰਾਨ ਵੱਖ-ਵੱਖ ਸ਼ੋਅ ਕੀਤੇ ਜਾ ਰਹੇ ਸਨ ਤੇ ਇੱਕ ਇੰਟਰਵਿਊ ਦੇ ਵਿੱਚ ਜਦੋਂ ਗੰਗਨਾ ਰਣੌਤ ਨੂੰ ਇਹ ਸਵਾਲ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਦਿਲਜੀਤ ਉਸਾਇਨ ਨੂੰ ਨੋਟਿਸ ਜਾਰੀ ਕੀਤੇ ਜਾ ਰਹੇ ਨੇ ਸ਼ਰਾਬ ਵਾਲੇ ਗੀਤਾਂ ਨੂੰ ਲੈ ਕੇ ਸਿੱਧੇ ਤੌਰ ਤੇ ਪਾਬੰਦੀ ਲਗਾਈ ਜਾ ਰਹੀ ਹੈ ਹਾਲਾਂਕਿ ਉਸ ਦੇ ਵਿੱਚ ਸਿੱਧੇ ਤੌਰ ਤੇ ਕੰਗਰਾਂ ਰਣੌਤ ਦਿਲਜੀਤ ਉਸਾਇਨ ਬਾਰੇ ਕੁਝ ਵੀ ਜ਼ਿਆਦਾ ਬੋਲਣ ਤੋਂ ਬਚਦੇ ਹੋਏ ਨਜ਼ਰ ਆਏ ਆ ਇਹ ਕਹਿ ਸਕਦੇ ਕਿ ਉਸ ਦੇ ਵਿੱਚ ਸਿੱਧੇ ਤੌਰ ਤੇ ਆ ਦਿਲਜੀਤ ਦੋ ਸਾਈਂ ਦਾ ਬਚਾ ਵੀ ਕੀਤਾ ਗਿਆ ਪਰ ਹੁਣੇ ਕਾਫੀ ਸਮੇਂ ਬਾਅਦ ਕਹਿ ਸਕਦੇ ਆ ਕਿ ਕਰੀਬ 16-17 ਦਿਨਾਂ ਬਾਅਦ ਇਸ ਮੁਲਾਕਾਤ ਨੂੰ ਲੈ ਕੇ ਚੁੱਪੀ ਤੋੜੀ ਗਈ ਹੈ 1 ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿਲਜੀਤ ਦੋ ਸਾਈਂ ਦੇ ਵਿਚਕਾਰ ਇਹ ਮੁਲਾਕਾਤ ਹੁੰਦੀ ਹੈ ਤੇ ਇਸੇ ਮੁਲਾਕਾਤ ਨੂੰ ਲੈ ਕੇ ਹਣ ਕੰਗਰਾਂ ਰ瑙ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੁੜ ਦੰਗੀਆਂ ਦੇ ਨਾਲ ਸੀ ਦਿਲਜੀਤ ਦੋ ਸਾਂਝ ਹੁੜ ਦੰਗ ਮਚਾਉਣ ਵਾਲੇ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਸਭ ਤੋਂ ਅੱਗੇ ਸਨ ਐਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜ ਚੁੱਕੇ ਅਵਨੇਸ਼ ਇੱਕ ਵਾਰ ਚੁੱਪੀ ਤੋੜੀ ਗਈ ਹੈ ਸਮਰਾਕਾਤ ਨੂੰ ਲੈ ਕੇ ਕੰਗਨਾ ਰਣੋਦੇਵਨ ਨੂੰ ਇਹ ਵੱਡਾ ਬਿਆਨ ਦਿਲਜੀਤ ਸਾਈ ਨੂੰ ਲੈ ਕੇ ਦਿੱਤਾ ਗਿਆ ਕਿ ਤਨਾ ਕਿਤੇ ਉਹ ਦਿਨ ਵੀ ਹੁਣ ਯਾਦ ਆ ਰਹੇ ਨੇ ਜਦੋਂ 2020 ਦੇ ਵਿੱਚ ਦੋਵਾਂ ਦੇ ਵਿਚਕਾਰ ਟਵਿੱਟਰ ਵਾਰ ਵੀ ਚੱਲੀ ਸੀ ਪ੍ਰਮਿੰਦਰ ਦੇਖੋ ਜਿਹੜਾ ਦਰਜੀਤ ਤੇ ਕੰਗਨਾ ਦੀ ਵਾਰ ਹੈ ਜਾਂ ਕੋਲਡ ਵਾਰ ਹੈ ਜਾਂ ਟਵਿੱਟਰ ਵਾਰ ਹੈ ਉਹ जगਜਾਹੀਰ ਹੈ ਸਾਰਿਆਂ ਨੂੰ ਪਤਾ ਹੀ ਹੈ ਕਿ ਦਿਲਜੀਤ ਤੇ ਕੰਗਨਾ ਦੇ ਦੌਰਾਨ ਜਿਹੜਾ ਦਿੱਲੀ ਵਿੱਚ ਕਿਸਾਨੀ ਅੰਦੋਲਨ ਹੋਇਆ ਸੀਗਾ ਉਦੋਂ ਇੱਕ ਟਵਿੱਟਰ ਵਾਰ ਛਿੜੀ ਸੀ ਜਿਹੜੀ ਕਿ ਸੋਸ਼ਲ ਮੀਡੀਆ ਤੇ ਉਸ ਤੋਂ ਬਾਅਦ ਮੇਨਸਟ੍ਰੀਮ ਮੀਡੀਆ ਤੇ ਕਾਫੀ ਫੇਮਸ ਹੋਈ ਸੀਗੀ ਤੇ ਉਸੇ ਦੇ ਮੱਦੇ ਨਜ਼ਰ ਹੀ ਹੁਣ ਕੁਝ ਦਿਨ ਪਹਿਲਾਂ ਦਿਲਜੀਤ ਦੋਸਾਂ ਜਿਹੜੇ ਪੀਐਮ ਨੂੰ ਮਿਲੇ ਸੀਗੇ ਤੇ ਕੰਗਨਰ ਨੌਤ ਨੂੰ ਜਿਹੜਾ ਇੱਕ ਪੋਡਕਾਸਟ ਦੇ ਦੌਰਾਨ ਪੁੱਛਿਆ ਗਿਆ ਕਿ ਜਿਹੜੇ ਦਿਲਜੀਤ ਦੋਸਾਂ ਜਿਹਾ ਪੀਐਮ મોદી ਨੂੰ ਮਿਲੇ ਹੈ ਤੇ ਉਸ ਨੂੰ ਲੈ ਕੇ ਤੁਹਾਡਾ ਕੀ ਪ੍ਰਤੀਕਰਮ ਹੈ ਵੀ ਤੁਹਾਨੂੰ ਕੋਈ ਨਿਰਾਸ਼ਾ ਹੋਈ ਤੁਹਾਨੂੰ ਕੋਈ 엠ਬੈਰੈਸਮੈਂਟ ਹੋਈ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਅੱਜ ਕੋਈ ਗੱਲ ਨਹੀਂ ਕਿਉਂਕਿ ਜਿਹੜੇ ਪੀਐਮ ਹੈ ਸਾਰਿਆਂ ਦੇ ਸਾਝੇ ਹੈ ਉਹ ਸਾਰਿਆਂ ਨੂੰ ਇੱਕੋ ਸਨਮਾਨ ਭਾਵ ਨਾਲ ਦੇਖਦੇ ਆ ਤੇ ਇਸ ਲਈ ਉਹਨਾਂ ਨੂੰ ਮਿਲੇ ਹੈ ਤੇ ਉਸ ਉਹਨਾਂ ਨੂੰ ਜਦੋਂ ਬਖਾਇਦਾ ਦਿਲਜੀਤ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦਿਲਜੀਤ ਬਾਰੇ ਕਿਹਾ ਕਿ हां जेड़ा आ, person, of, किसान आंदोलन ਹੋਇਆ ਸੀਗਾ ਦਿੱਲੀ ਦੀਆਂ ਬਰੂਹਾਂ ਤੇ ਉਸ ਦੇ ਵਿੱਚ ਹੀ ਵਾਸ ਦੀ ਮੇਨ ਪਰਸਨ ਇਵਨ ਇਨ ਦਾ ਫੋਰਫਰੰਟ ਆਫ ਜੋ ਵੀ ਕਿਸਾਨ ਪ੍ਰੋਟੈਸਟ ਹਾਈਜੈਕ ਹੋਇਆ ਥਾ ਇਹ ਉਹਨਾਂ ਦੀ ਐਕਸੈਕਟ ਵਰਡਿੰਗ ਹੈ ਮੈਂ ਵਰਡ ਟੂ ਵਰਡ ਪਹਿਲਾਂ ਪ੍ਰਮੇਂਦਰ ਦਾਸ ਇਹਨਾਂ ਫਿਰ ਆਪਾਂ ਬਾਅਦ ਚ ਹੋਏ ਇਹਨੂੰ ਹੋਰ ਡਿਟੇਲਸ ਨਾਲ ਗੱਲ ਕਰਾਂਗੇ ਕੰਗਨਰ ਰਣਾਉਤ ਨੇ ਕਿਹਾ ਕਿ ਹੀ ਵਾਸ ਦਾ ਮੇਨ ਪਰਸਨ ਇਵਨ ਇਨ ਦਾ ਫੋਰਫਰੰਟ ਆਫ ਜੋ ਵੀ ਹਾਈਜੈਕ ਹੋਇਆ ਤਾਂ ਫਾਰਮਰ ਪ੍ਰੋਟੈਸਟ ਉਹਨ ਲੋਕੋ ਕੋ ਡਿਫੈਂਡ ਕਰਨੇ ਲਈ ਜੋ ਵੀ ਕਹਾ ਵਹਾਂ ਪਰ ਉਤਪਾਦ ਮਚਾ ਰਹੇ تھے ਉਹਨ ਕੋ ਡਿਫੈਂਡ ਕਰਨੇ ਲਈ ਹੀ ਵਾਸ ਇਨ ਦਾ ਫੋਰਫਰੰਟ ਯਾਨੀ ਕਿ ਉਹ ਦਿਲਜੀਤ ਨੂੰ ਲੈ ਕੇ ਕਹਿ ਰਿਹਾ ਹੈ ਕਿ ਜਿਹੜੇ ਉੱਥੇ ਲੋਕ ਉਤਪਾਦ ਮਚਾ ਰਹੇ ਸੀ ਉੜਦੰਗ ਕਰ ਰਹੇ ਸੀਗੇ ਉਹਨਾਂ ਦੇ ਬਚਾਅ ਕਰਨ ਦੇ ਲਈ ਫੋਰਟ ਰੰਟ ਤੇ ਸੀ ਯਾਨੀ ਲੀਡ ਤੇ ਆ ਕੇ ਉਹਨਾਂ ਦਾ ਬਚਾਅ ਕਰ ਰਹੇ ਸੀ ਦਿਲਜੀਤ ਦੋਸਾਂਜ ਇੱਕ ਅੰਗਨਰ ਨੌਤ ਨੇ ਆਪ ਦਾ ਜਿਹੜਾ ਹੈ ਦਿਲਜੀਤ ਜਾਨ ਨੂੰ ਲੈ ਕੇ ਇੱਕ ਵਾਰ ਫੇਰ ਕਿਸਾਨੀ ਅੰਦੋਲਨ ਦੇ ਬਹਾਨੇ ਉਹਨਾਂ ਤੇ ਨਿਸ਼ਾਨੇ ਲਾਏ ਆ ਪ੍ਰਮਿੰਦਰ ਇਸ ਤੇ ਖਾਸ ਗੱਲ ਇਹ ਹੈ ਕਿ ਜਦੋਂ ਦਿਲਜੀਤ ਦੋਸਾਂਜ ਨੂੰ ਮਿਲੇ ਸੀ ਇਹ ਉਦੋਂ ਅ ਇਹ ਬੜੀ ਚਰਚਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਕਿ ਦਿਲਜੀਤ ਦੋਸਾਂ ਦਾ ਏਡੇ ਵੱਡੇ ਸੈਲੀਬ੍ਰਿਟੀ ਹੈ ਕਿ ਉਹ ਪੀਐਮ ਨੂੰ ਚਾਹ ਜਦੋਂ ਵੀ ਮਿਲ ਸਕਦੇ ਐ ਪਰ ਇਹ ਕਿ ਕੰਗਨਰ ਰਨਾਉਤ ਨੂੰ ਹਜੇ ਪੀਐਮ ਨੇ ਮਿਲਣ ਦਾ 1-1 ਵਨ ਕਦੇ ਟਾਈਮ ਨਹੀਂ ਦਿੱਤਾ ਉਹ ਸੋਸ਼ਲ ਮੀਡੀਆ ਤੇ ਉਹਦੋਂ ਕੰਗਨਰ ਰਨਾਉਤ ਕਾਫੀ ਟਰੋਲ ਵੀ ਹੋਏ ਸੀਗੇ ਤੇ ਉਹਨਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਸੀਆਂ ਕਿ ਪੀਐਮ ਕੰਗਨਰ ਰਨਾਉਤ ਨੂੰ ਟਾਈਮ ਨਹੀਂ ਦੇ ਰਿਹਾ ਖਾਲਾ ਕਿ ਉਹ ਭਾਜਪਾ ਦੇ ਐਮਪੀ ਐਸ ਦੇ ਬਾਵਜੂਦ ਵੀ ਤੇ ਉਸੇ ਸਬੰਧ ਵਿੱਚ ਚੀਜ਼ ਜਿਹੜਾ ਹੈ ਉਹਨਾਂ ਨੂੰ ਇਸ ਪੋਡਕਾਸਟ ਦੇ ਦੌਰਾਨ ਕੁਐਸਚਨ ਕੀਤਾ ਗਿਆ ਸੀਗਾ ਉਸ ਕੁਐਸਚਨ ਦੇ ਜਵਾਬ ਵਿੱਚ ਉਹਨਾਂ ਨੇ ਨਾਲੇ ਤਾਂ ਕਿਸਾਨ ਅੰਦੋਲਨ ਦਾ ਜ਼ਿਕਰ ਕੀਤਾ ਵੀ ਕਿਸਾਨ ਅੰਦੋਲਨ ਦੇ ਵਿੱਚ ਹੜਦੰਗ ਮਚਾਇਆ ਜਾ ਰਿਹਾ ਸੀ ਉਤਪਾਦ ਮਚਾਇਆ ਜਾ ਰਿਹਾ ਸੀਗਾ ਤੇ ਜਿਹੜੇ ਉਤਪਾਦ ਮਚਾਉਣ ਵਾਲੇ ਸੀਗੇ ਉਹਨਾਂ ਦੇ ਫੋਰਫੰਟ ਤੇ ਦਿਲਜੀਤ ਦੋਸਾਨ ਸੀ ਜਿਹੜੇ ਆ ਕੇ ਉਹਨਾਂ ਨੂੰ ਡਿਫੈਂਡ ਕਰ ਰਹੇ ਸੀਗੇ ਇਹ ਇਹ ਤਾਂ ਇਹ ਤਾਂ ਇੱਕ ਇੱਕ ਪਾਰਟ ਹੋਇਆ ਦੂਸਰਾ ਪਾਰਟ ਉਹਨਾਂ ਨੂੰ ਪੁੱਛਿਆ ਗਿਆ ਕਿ ਜੇ ਜਦੋਂ ਪੀਐਮ ਦਿਲਜੀਤ ਨੂੰ ਮਿਲੇਗੀ ਤੁਹਾਨੂੰ ਅੰਬੈਰੈਸਿੰਗ ਹੋਈ ᱛੀ ਤੁਹਾਨੂੰ ਨਿਰਾਸ਼ਾ ਹੋਈ ਤਾਂ ਉਹਨਾਂ ਨੇ ਕਿਹਾ ਨਹੀਂ ਐੋ ਜੀ ਕੋਈ ਗੱਲ ਨਹੀਂ ਉਹ ਪੀਐਮ ਦੇਸ਼ ਦੇ ਪੀਐਮ ਹੈ ਉਹਨਾਂ ਲਈ ਸਾਰੇ ਬਰਾਬਰ ਹੈ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਦਿਲਜੀਤ ਦਸਾਂਤ ਨੂੰ ਲੈ ਕੇ ਜਿਹੜੇ ਕੰਗਨਰ ਰਣੌਤ ਦੇ ਦਿਲ ਦੇ ਵੱਲਵਲੇ ਸੀ ਦਿਲ ਦੇ ਵਿਚਾਰ ਸੀਗੇ ਜਿਹੜੀ ਦਿਲ ਦੀ ਤਲਕੀ ਸੀਗੀ ਉਹ ਕਿਸਾਨ ਅੰਦੋਲਨ ਦੇ ਰੂਪ ਦੇ ਵਿੱਚ ਉਹ ਮੁੜ ਤੋਂ ਇੱਕ ਵਾਰ ਫਿਰ ਤੋਂ ਸਾਹਮਣੇ ਆਈ ਤੇ ਜਿਹੜਾ ਨਤੀਜਾ ਸਾਹਮਣੇ ਹੈ ਕਿ ਆਪਾਂ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਕੰਗਨਰ ਰਣੌ ਜੀ ਹਾਂ ਠੀਕ ਹੈ ਵਿਨੇਜ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਬੀਜਪੀ ਆਗੂ ਹਰਜੀਤ ਗਰੇਵਾਲ ਜੁੜ ਚੁੱਕੇ ਨੇ ਗਰੇਵਾਲ ਸਾਹਿਬ ਤੁਹਾਡਾ ਸਵਾਗਤ ਹੈ ਨਿਊਜ਼ ਹੈਟਨ ਪੰਜਾਬ ਤੇ ਪ੍ਰਧਾਨ ਮੰਤਰੀ ਦਿਲਜੀਤ ਮੁਲਾਕਾਤ ਤੇ ਕੰਗਰਾਂ ਰਣੌਤ ਦੇ ਵੱਲੋਂ ਚੁੱਪੀ ਤੋੜੀ ਗਈ ਹੈ ਕੰਗਰਾਂ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਫੁੱਟਦੰਗੀਆਂ ਦੇ ਨਾਲ ਸਨ ਦਿਲਜੀਤ ਉਸਾਂਝ ਹੁਟਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਉਸਾਂਝ ਸਭ ਤੋਂ ਅੱਗੇ ਸਨ ਇਹ ਕੰਗਰਾਂ ਰਣੌਤ ਕਹਿ ਰਹੇ ਨੇ ਤੁਹਾਡਾ ਇਸ ਤੇ ਰਿਐਕਸ਼ਨ ਇਸ ਤਰ੍ਹਾਂ ਕੰਗਰਾਂ ਦਾ ਕੁਝ ਵੀ ਬੋਲ ਰਿੰਦੀ ਆ ਪਰ ਦਿਲਜੀਤ ਜਿਹੜਾ ਹੈਗਾ ਨਾ ਇਸ ਵੇਲੇ ਦਿਲਜੀਤ ਦਸਾਂਜ ਉਹ ਪੰਜਾਬ ਦਾ ਵੀ ਗੌਰਵ ਹੈ ਔਰ ਦੇਸ਼ ਦਾ ਵੀ ਗੌਰਵ ਹੈ ਹੂੰ ਔਰ ਇਸ ਵੇਲੇ ਉਹ ਜਿੱਥੇ ਵੀ ਆਪਣੇ ਕੰਸਰਟ ਕਰਦਾ ਜਾਂ ਜਿੱਥੇ ਵੀ ਇਕੱਠ ਹੁੰਦਾ ਦਿਲਜੀਤ ਦਸਾਂਜ ਦੇ ਨਾਂ ਤੇ ਲੱਖਾਂ ਲੋਕ ਆਪਣੇ ਆਪ ਆ ਜਾਂਦੇ ਆ ਜੀ ਇਸ ਕਰਕੇ ਇਸ ਤਰ੍ਹਾਂ ਦੀ ਭਾਸ਼ਾ ਬੋਲਣਾ ਹੋ ਗਿਆ। ਗਰੇਵਾਲ ਸਾਹਿਬ ਤੁਸੀਂ ਜਿਸ ਗੱਲ ਦਾ ਜ਼ਿਕਰ ਕਰ ਰਹੇ ਫਿਰ ਕੰਗੜਾ ਰਣੋਤ ਇਸ ਗੱਲ ਨੂੰ ਕਿਉਂ ਨਹੀਂ ਸਮਝ ਰਹੇ ਉਹਨਾਂ ਦੇ ਇਹ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਗੱਲ ਹੀ ਤੋਂ ਲੈ ਕੇ ਤੱਕ ਹੀ ਕਿਉਂ ਜਿੱਥੇ ਜਿੱਥੇ ਕੰਗੜਾ ਰਣੋਤ ਦੀ ਗੱਲ ਸੀ ਉੱਥੇ ਪਾਰਟੀ ਨੇ ਉਹਨੂੰ ਟਿਕਟ ਦਿੱਤਾ ਉਹਨੂੰ ਐਮਪੀ ਬਣਾਤਾ ਉਹ ਖੁਦ ਐਮਪੀ ਨਹੀਂ ਬਣ ਸਕਦੀ ਸੀ ਕਿਤੇ ਉਹਨੂੰ ਗਲਤਫਹਿਮੀ ਹੋਵੇ ਇੱਥੇ ਸੈਲੀਬ੍ਰਿਟੀ ਬਹੁਤ ਘੱਟ ਦੇ ਨੀ ਪਰ ਗਰੇਵਾਲ ਸਾਹਿਬ ਕੋਈ ਵੀ ਅਜਿਹਾ ਬਿਆਨ ਦਿੱਤਾ ਜਾਵੇ ਤੁਹਾਡੀ ਪਾਰਟੀ ਦੇ ਲੋਕ ਸਭਾ ਮੈਂਬਰ ਨੇ ਸੰਸਦ ਮੈਂਬਰ ਨੇ ਫਿਰ ਪਾਰਟੀ ਦਾ ਨਾਮ ਤਾਂ ਨਾਲ ਜੁੜਦਾ ਹੀ ਹੈ ਨਾ ਅਰੇ ਭਈ ਉਹਨੂੰ ਪ ਹਣ ਜੇ ਕੋਈ ਨਾ ਹੀ ਰੁਕੇ ਤਾਂ ਉਹ ਪਾਰਟੀ ਕੀ ਕਰੂਗੀ ਤੇ ਉਹ ਆ ਮੌਰਾ ਬੋਲ ਰੰਦੀ ਆ ਉਹਨੂੰ ਨਹੀਂ ਬੋਲਣਾ ਚਾਹੀਦਾ ਇਸ ਤਰ੍ਹਾਂ ਮੈਂ ਸਮਝਦਾ ਕਿ ਇਹ ਕਰਕੇ ਉਹ ਕੋਸ਼ਿਸ਼ ਤੇ ਫਿਰ ਉਹੀ ਗੱਲ ਹੋ ਜਾਂਦੀ ਹੈ ਲੋਗੋ ਦੇ ਲਈ ਬੜਾ ਸੈਂਸੇਟਿਵ ਨੇ ਹੁਣ ਉਹਦੀ ਫਿਲਮ ਚ ਇਸ ਵੇਲੇ ਕੁਝ ਵੀ ਆਬਜੈਕਸ਼ਨੇਬਲ ਨਹੀਂ ਹੈ ਉਹ ਸਭ ਹਟਾਤਾ ਹਾਂ ਮੈਂ ਪਰ ਉਸ ਦੇ باوجود ਵੀ ਉਹਦੀ ਫਿਲਮ ਨਹੀਂ ਚੱਲਣ ਦਿੰਦੇ ਲੋਗ ਕਿਉਂਕਿ ਉਹਦੇ ਬਾਰੇ ਵੈਸੇ ਹੀ ਨੈਗੇਟਿਵ ਇੱਕ ਮਾਹੌਲ ਬਣ ਗਿਆ ਹੈਗਾ ਤੇ ਉਹ ਤੇ ਕਰੂ ਵੀ ਤੇ ਗਲਤੀ ਕਰੂ ਕੁਛ ਨਾ ਕੁਛ ਇਸ ਕਰਕੇ ਉਹਨੂੰ ਨਹੀਂ ਬਣਾਉਣਾ ਚਾਹੀਦਾ ਉਹਨੂੰ ਗੁਰੇਜ਼ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਤੋਂ ਔਰ ਜਿਹੜਾ ਦੂਸਰਾ ਵਿਅਕਤੀ ਕੋਈ ਅੱਛਾ ਕੰਮ ਕਰ ਰਿਹਾ ਹੋਵੇ ਕੋਈ ਇਹਨਾਂ ਅੱਗੇ ਵੱਧ ਰਿਹਾ ਹੋਵੇ ਪ੍ਰਧਾਨ ਮੰਤਰੀ ਸਾਡੇ ਆ ਉਹਨਾਂ ਨੂੰ ਕੋਈ ਵੀ ਮਿਲ ਸਕਦਾ ਜਿਹੜਾ ਦੇਸ਼ ਦੇ ਵਿੱਚ ਜਿਹਦਾ ਨਾਮ ਹੋਊ ਦੁਨੀਆ 'ਚ ਜਿਹਦਾ ਨਾਮ ਹੋਊਗਾ ਮੈਂ ਇਹ ਤਲਕੀਸ਼ ਕਰਕੇ ਤਾਂ ਨਹੀਂ ਕਿ ਦਿਲਜੀਤ ਸਾਈਂ ਦੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਗੀ ਕੰਗਰਾਂ ਰਣੌਦ ਦੀ 1 ਟੂ 1 ਮੁਲਾਕਾਤ ਨਹੀਂ ਹੋ ਸਕੀ ਇਸ ਤਰੀਕੇ ਦੀ ਇੱਕ ਤਰੀਕ ਤੋਂ ਬਾਅਦ ਇੱਕ ਜਨਵਰੀ ਤੋਂ ਬਾਅਦ ਚ ਟ੍ਰੋਲਿੰਗ ਵੀ ਸਾਫ਼ ਤੌਰ ਤੇ ਨਜ਼ਰ ਆਈ ਸੋਸ਼ਲ ਮੀਡੀਆ 'ਚ ਅਚੈਕ ਕੰਗਨਾਲ ਰੌਦਾ ਜੀ ਦਿਲਜੀਤ ਨਾਲ ਕੀ ਮੁਕਾਬਲਾ ਜੀ ਅਸੀਂ ਕਿਉਂ ਕੰਪੇਅਰ ਕਰੀਏ ਤੇ ਉਹਨੂੰ ਐਮਪੀ ਬਣਾਤਾ ਪਾਰਟੀ ਨੇ ਹੋਰ ਇਸ ਤੋਂ ਜ਼ਿਆਦਾ ਪਾਰਟੀ ਕੀ ਦੇ ਦੇਵੇ ਜੀ ਕਿੰਨੇ ਕੁ ਸੈਲੀਬ੍ਰਿਟੀਜ਼ ਨੂੰ ਪਾਰਟੀ ਐਮਪੀ ਬਣਾਉਂਦੀ ਆ ਪਰ ਦਿਲਜੀਤ ਦੋਸਾਨ ਜਿਹੜਾ ਹੈਗਾ ਉਹਦਾ ਇੱਕ ਆਪਣੀ ਥਾਂ ਹੈ ਇਸ ਵੇਲੇ ਦੁਨੀਆ ਦੇ ਵਿੱਚ ਦੁਨੀਆ ਜਿੱਥੇ ਵੀ ਜਾਂਦਾ ਚਲੇਦਾ ਚਲਾ ਜਾਵੇ ਕਿਸੇ ਜਗ੍ਹਾ ਚਲਾ ਜਾਵੇ ਲੱਖਾਂ ਲੋਕ ਉਹਦੇ ਲਈ ਆਉਂਦੇ ਆ ਤੇ ਮੈਂ ਇਹ ਸਮਝਦਾ ਕਿ ਉਸ ਦੀ ਉਹਨੂੰ ਉਸ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ ਆਪਣੇ ਦੇਸ਼ ਦਾ ਕੋਈ ਐਡਾ ਵੱਡਾ ਨਾਮ ਹੋ ਜੇ ਤੇ ਅੱਛਾ ਕੰਮ ਕਰ ਰਿਹਾ ਹੋਵੇ ਉਹਨੂੰ ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ ਉਹਦਾ ਲੰਦਾ ਵਿਆਹ ਕਰਾ ਲੀ ਨੀ ਗੁਰਦਾ ਸਾਹਿਬ ਤੁਸੀਂ ਸਿੱਧੇ ਤੌਰ ਤੇ ਭਾਜਪਾ ਆਗੂ ਦੇ ਤੌਰ ਤੇ ਕੰਗਰਸ ਦੇ ਬਿਆਨ ਦੀ ਨਖੇਦੀ ਕਰ ਦਿਓ ਬਿਲਕੁਲ ਕਰਦਾ ਜੀ ਇਹ ਨਹੀਂ ਕਰਨਾ ਚਾਹੀਦਾ ਉਹਨੂੰ ਨਹੀਂ ਗੁਰਦਾ ਸਾਹਿਬ ਭਾਜਪਾ ਆਪਣੇ ਆਪ ਦੇ ਵਿੱਚ ਸੱਤਾ ਤਿਰ ਦੇ ਵਿੱਚ ਲਗਾ ਤਾਂ ਤੀਜੀ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਇੱਕ ਆ ਪੂਰੀ ਅਨਸ਼ਾਸਨੀ ਉਨជាਸਨੀ ਕਮੇਟੀ ਵੀ ਹੁੰਦੀ ਆ ਸਾਰਾ ਕੁਝ ਵੀ ਹੁੰਦਾ ਆ ਪਰ ਫਿਰ ਵਾਰ-ਵਾਰ ਕਹਿਣ ਕਿ ਅਸਰ ਕਿਉਂ ਨਹੀਂ ਹੋ ਰਿਹਾ ਆ ਅਪਰਾ ਜੀ ਗੱਲ ਸੁਣ ਲਓ ਸਾਡੇ ਆਲ ਇੰਡੀਆ ਪ੍ਰਧਾਨ ਨੇ ਉਹਨੂੰ ਬੁਲਾ ਕੇ ਵਰਜਤਾ ਕਹਤਾ ਔਰ ਉਹਨਾਂ ਨੂੰ ਕਹਿ ਕੇ ਸਿਰਫ ਆਪਣੇ ਆਪਦੀ ਕਨਸਟੀਚਿਊਸ਼ਨ ਲਈ ਬੋਲਿਆ ਕਰੋ ਔਰ ਕਿਸੇ ਚੀਜ਼ ਤੇ ਤੁਸੀਂ ਕੋਈ ਕਮੈਂਟਸ ਪਾਰਟੀ ਦੀ ਤਰਫੋਂ ਨਹੀਂ ਹੈ ਪਾਰਟੀ ਦੇ ਤਲਪੋੜੀ ਕਮੈਂਟਸ ਨਹੀਂ ਹੈ ਇਹ ਇੰਡੀਵਿਜੂਅਲ ਨੇ ਇੰਡੀਵਿਜੂਅਲ ਕਿਸੇ ਵਿਅਕਤੀ ਦੀ ਕੋਈ ਰਾਏ ਹੋ ਸਕਦੀ ਆ ਪਰ ਮੈਂ ਸਮਝਦਾ ਉਹਨਾਂ ਨੂੰ ਦਿਲਜੀਤ ਦੇ ਬਾਰੇ ਨਹੀਂ ਕਹਿਣਾ ਚਾਹੀਦਾ ਸੀ ਇਹ ਬੜੀ ਮੰਦ ਭਾਗੀ ਗੱਲ ਆ ਔਰ ਉਹਨੂੰ ਸਮਝ ਤੋਂ ਕੰਮ ਲੈਣਾ ਚਾਹੀਦਾ ਠੀਕ ਹੈ ਕਰੀ ਵਸਾ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਬੀਜੇਪੀ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਵੀ ਕੰਗਰਾਂ ਨੌਦਾ ਇਸ ਬਿਆਨ ਦੀ ਨਖਿੱਧ ਕੀਤੀ ਗਈ ਹੈ ਸਾਡੇ ਨਾਲ ਕਿਸਾਨਾਂ ਆਗੂ ਮਨਜੀਤ ਰਾਏ ਜੁੜ ਚੁੱਕੇ ਨੇ ਮਨਜੀਤ ਰਾਏ ਜੀ ਤੁਹਾਡਾ ਸਵਾਗਤ ਹੈ ਨਿਊਜ਼ ਇਟਨ ਪੰਜਾਬ ਤੇ ਕੰਗਰਾਂ ਨੌਦਾ ਇੱਕ ਵਾਰ ਫਿਰ ਕਿਸਾਨੀ ਅੰਦੋਲਨ ਨੂੰ ਲੈ ਕੇ ਦਿਲਜੀਤ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਕੰਗਰਾਂ ਨੌਦਾ ਕਹਿੰਦਾ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੜਦੰਗੀਆਂ ਦੇ ਨਾਲ ਸੰਦਿਲਜੀਤ ਨੂੰ ਸਾਂਝ ਹੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਨੂੰ ਪਸ ਮੈਨੂੰ ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਕਨਨਰ ਰਣੋਤ ਨੂੰ ਭਾਜਪਾ ਨੇ ਟਿਕਟ ਕਿਵੇਂ ਦਿੱਤੀ ਭਾਜਪਾ ਦੀ ਕੀ ਸੋਚ ਹੈ ਉਸ ਦੇ ਪ੍ਰਤੀ ਭਾਜਪਾ ਅਗਰ ਜੀਤ ਘਰਵਾਲ ਖੁਦ ਉਹਨਾਂ ਦੇ ਬਿਆਨ ਦੀ ਨਖੇਦੀ ਕਰ ਗਏ ਕਹਿੰਦੇ ਬਹੁਤ ਵਾਰ ਸਮਝਾਇਆ ਪਰ ਸਮਝ ਨਹੀਂ ਰਹੇ ਨਹੀਂ ਨਖੇਦੀ ਕਰਦੇ ਨੇ ਜੀ ਨਾ ਬਾਰ ਬਾਰ ਉਹਨੂੰ ਪਾਰਟੀ ਚੋਂ ਕੋਈ ਬਾਹਰ ਨਹੀਂ ਕਰਦਾ ਤੁਸੀਂ ਦੇਖੋ ਉਹਨੂੰ ਉਤਪਾਦੀ ਅੱਜ ਦਜੀਤ ਦਸਾਂਝ ਨੂੰ ਨਹੀਂ ਕਿਹਾ ਉਹ ਸਾਡੇ ਪ੍ਰਾਈਮ ਮਿੰਿਸਟਰ ਨੂੰ ਵੀ ਕਹਿ ਗਿਆ ਇਹਦੇ ਵਿੱਚ ਹੂੰ ਜੇ ਪ੍ਰਾਈਮ ਮਿੰਿਸਟਰ ਉਤਪਾਦੀਆਂ ਨੂੰ ਮਿਲਦਾ ਹੈ ਹੂੰ ਤੇ ਫਿਰ ਕੋ ਪ੍ਰਾਈਮ ਮਿੰਿਸਟਰ ਦਾ ਸਟੇਟਸ ਕੀ ਰਹਿ ਗਿਆ ਜੀ ਹੂੰ ਤੇ ਪ੍ਰਾਈਮ ਮਿੰისტਰ ਦੇ ਸਟੇਟਸ ਨੂੰ ਚੈਲੰਜ ਕਰਦੀ ਹੈ ਪ੍ਰਾਈਮ ਮਿੰისტਰ ਦੇ ਸਟੇਟਸ ਨੂੰ ਚੈਲੰਜ ਕਰ ਰਹੀ ਬੀਜਪੀ ਦੇ ਜਿਸ ਦੀ ਹਾਈ ਕਮਾਂਡ ਬੀਜਪੀ ਦੀ ਸੁੱਤੀ ਪਈ ਹੈ ਪਤਾ ਕਿ ਕੰਗੜਾ ਨਾਮ ਕੋਡੇ ਤੇ ਕਿਉਂ ਹੋਏ ਨੇ ਉਹਨੂੰ ਪਾਰਟੀ ਤੋਂ ਬਾਹਰ ਕਿਉਂ ਨਹੀਂ ਕਰਦੇ ਉਹ ਇੱਕ ਵਾਰ ਹੱਤ ਦੀ ਮੂਰਖ ਲੜਕੀ ਮੈਂ ਕਹਿ ਦਵਾਂ ਉਹਨੂੰ ਤੇ ਉਹ ਕੋ ਬੋਲਣ ਲੱਗੀ ਬੀ ਜੀ ਜੀ ਆਪਾਂ ਨਿੱਜੀ ਤੌਰ ਤੇ ਇਹੋ ਜੀ ਟਿੱਪਣੀ ਤਾਂ ਇਹੋ ਜੀ ਸ਼ਬਦ ਤਾਂ ਨਹੀਂ ਵਰਤੀਏ ਕਿਉਂਕਿ ਇੱਕ ਬਿਲਕੁਲ ਨਹੀਂ ਚਾਹੋ ਬੋਲਣੋ ਹਟਦੀ ਨਹੀਂ ਇਸ ਭਾਸ਼ਾ ਦੇ ਵਿੱਚ ਕਿਸੇ ਦੀ ਆਲੋchna ਕੀਤੀ ਜਾ ਸਕਦੀ ਹੈ ਉਹ ਉਹ ਉਹਦੀ ਆਲੋਚਨਾ ਜਿੰਨੀ ਕਰ ਲਈਏ ਉਹ ਥੋੜੀ ਹੈ ਜੀ ਠੀਕ ਹੈ ਪਰ ਸਾਡੇ ਕੋਲ ਸ਼ਬਦਾਂ ਦਾ ਥਾ ਭੰਡਾਰ ਹੈ ਬਹੁਤ ਚੰਗੇ ਤਰੀਕੇ ਦੇ ਵਿੱਚ ਕਿਸੇ ਦੀ ਆਲੋਚਨਾ ਹੋ ਸਕਦੀ ਆ ਪਰ ਨਿੱਜੀ ਤੌਰ ਤੇ ਚਲੋ ਕੋਈ ਨਹੀਂ ਤੁਹਾਡੀ ਮੰਨ ਲੈਣਾ ਗੱਲ ਮੰਨ ਲੈਣਾ ਗੱਲ ਪਰ ਮੈਂ ਮੇਰੀ ਬੇਨਤੀ ਸੁਣੋ ਵੀ ਇਹ ਲੜਕੀ ਜਿਹੜੀ ਆ ਇਹਨੂੰ ਇਹਨੂੰ ਸਮਝਣਾ ਚਾਹੀਦਾ ਆਪੇ ਇੱਕ ਪ੍ਰਾਈਮ ਮਿੰისტਰ ਉਹ ਅਹੁਦਕਾਰੀਆਂ ਨੂੰ ਮਿਲਦਾ ਇੱਕ ਪ੍ਰਾਈਮ ਮਿੰისტਰ ਦਾ ਸਟੇਟਸ ਉਹ ਅਹੁਦਕਾਰੀਆਂ ਨੂੰ ਮਿਲਦਾ ਦਲਜੀਤ ਸਾਂਝ ਦਾ ਸਟੇਟਸ ਆ ਜਾਏਗਾ ਤੇ ਬਾਹਰ ਦੀਆਂ ਕੰਟਰੀਆਂ ਦੇ ਪ੍ਰਾਈਮ ਮਿੰისტਰ ਵੀ ਉਹਨੂੰ ਮਿਲਦੇ ਨੇ ਹੂੰ ਕੰਗਣਾ ਨਾਉਤ ਉਹਦੇ ਸਟੇਟਸ ਦੇ ਬਰਾਬਰ ਕਦੇ ਵੀ ਨਹੀਂ ਜਾ ਸਕਦੀ ਉਹਦੀ ਗੈਰਜ਼ੀ ਹੈ ਉਹ ਕਿਉਂ ਇੰਨੀ ਉਹਨੂੰ ਚੱਲਣ ਹੋ ਰਹੀ ਹੈ ਇਹ ਮੰਨਜੀ ਤੁਹਾਨੂੰ ਕੀ ਲੱਗਦਾ ਸਰ ਕੀ ਦਿੱਕਤ ਕੀ ਆਖਰਕਾਰ ਮਨਸ਼ਾ ਕੀ ਹੈ ਕਿਉਂ ਅਜਿਹੇ ਬਿਆਨ ਵਾਰ-ਵਾਰ ਦਿੱਤੇ ਜਾਂਦੇ ਨੇ ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਮੈਂ ਤਾਂ ਜੀ ਬੇ ਤੁਸੀਂ ਮੈਨੂੰ ਕਿਹਨੇ ਸ਼ਬਦਾਂ ਦੀ ਮੈਂ ਤਾਂ ਕਹਿੰਦਾ ਉਹਦੀ ਮਤ ਮਰੀ ਗਈ ਹੈ ਉਹਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਹੈ ਉਹ ਬੀਜੇਪੀ ਨੂੰ ਉਹਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਬੀਜੇਪੀ ਨੂੰ ਬਿਲਕੁਲ ਉਹਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੀਦਾ ਉਹ ਇਹਨਾਂ ਦੀ ਪੂਰੀ ਐ ਨੂੰ ਮੈਂ ਕਹਾਂਗਾ ਮਿੱਟੀ ਪਲੀਤ ਕਰੇਗੀ ਬੀਜੇਪੀ ਦੀ ਦੇਖੋ ਅੱਜ ਪ੍ਰਾਈਮ ਮਿਨਿਸਟਰ ਨੇ ਅੱਜ ਦਲਜੀਤ ਦੋਸਾਂ ਨੂੰ ਜਿਹੜਾ ਇੱਕ ਸੈਲੀਬ੍ਰਿਟੀ ਬਣ ਚੁੱਕਾ ਹੈ ਇੱਕ ਜਿਹੜਾ ਜਿਹਦਾ ਜਿੱਥੇ ਵਾਕਈ ਜਦੋਂ ਕਰੇਵਾਲ ਸਾਹਿਬ ਨੇ ਕਿਹਾ ਜਿਹੜੇ ਦੇਸ਼ ਜਾਂਦਾ ਉੱਥੇ ਲੋਕਾਂ ਦੀ ਭੀੜ ਕੋਲਾਂ ਦੇ ਨਾਲ ਖੜਦੀ ਹੈ ਅੱਜ ਪੋਜੀਸ਼ਨ ਇਹ ਹੈ ਵੀ ਲੋਕ ਉਹਨੂੰ ਮਿਲਣੇ ਨੂੰ ਤਰਸਦੇ ਨੇ ਤੇ ਉਹ ਜੇ ਇੱਧਰ ਕੋਈ ਕੋਈ ਔਰ ਚਿੱਟ ਕੋਟੀ ਦਾ ਖਿਡਾਰੀ ਹੈ ਉਹਨੂੰ ਪ੍ਰਾਈਮ ਮਿਨਿਸਟਰ ਮਿਲਦੇ ਨੇ ਜੋ ਚ ਕੋਟਰੀ ਦਾ ਕੋਈ ਕਲਾਕਾਰ ਹੈ ਉਹਨੂੰ ਮਿਲਦੇ ਨੇ ਪ੍ਰਾਈਮ ਮਿੰਿਸਟਰ ਇਹ ਉਹਨਾਂ ਦੀ ਸਵਾਲ ਗੱਲ ਗੱਲ ਇਹ ਵੀ ਹੈ ਕਿ ਸਿੱਧੇ ਤੌਰ ਤੇ ਦਿਲਜੀਤ ਸائیں ਨੂੰ ਲੈ ਕੇ ਬਿਆਨ ਨਹੀਂ ਦੇ ਰਹੇ ਉਹ ਤਾਂ ਸਿੱਧੇ ਤੌਰ ਤੇ ਜੋ 2020 ਦੇ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਚ ਰਾਇਆ ਗਿਆ ਦਿੱਲੀ ਦੇ ਵਿੱਚ ਕਿਸਾਨਾਂ ਦੇ ਬੰਨੋਂ ਦਾ ਸਿੱਧੇ ਤੌਰ ਤੇ ਹੁੜਦੰਗ ਸ਼ਬਦ ਵਰਤਿਆ ਗਿਆ ਉਹਨਾਂ ਦੇ ਸਿੱਧੇ ਤੌਰ ਤੇ ਉਹਨਾਂ ਦੇ ਕਹਿਣ ਦਾ ਭਾਵ ਤਾਂ ਇਹ ਹੈ ਕਿ ਉੱਥੇ ਹੁੜਦੰਗ ਮਚਾਇਆ ਗਿਆ ਨਹੀਂ ਅੱਜ ਫਿਰ ਹੜੂੰਕਾਰੀਆਂ ਦੇ ਨਾਲ ਬੈਠਦੇ ਨੇ ਪ੍ਰਾਈਮ ਮਿੰਿਸਟਰ ਮਹਿਤਾ ਮੇਰਾ ਤਾਂ ਸਵਾਲ ਹੈ ਜੀ ਇਹ ਹੂੰ ਤੇ ਬੀਜੇਪੀ ਕੀ ਕਹਿ ਰਹੀ ਹੈ ਇਸ ਬਾਰੇ ਬੀਜੇਪੀ ਸਾਨੂੰ ਦੱਸੇ ਇਹਦੇ ਬਾਰੇ ਕਿ ਜਿਹੜੇ ਪ੍ਰਾਈਮ ਮਿੰਿਸਟਰ ਐ ਉਹ ਹਰ ਦੁਕਾਨੀਆਂ ਨਾਲ ਬਹਿੰਦੇ ਨੇ ਚਾਹ ਪਾਣੀ ਪੀਂਦੇ ਨੇ ਹਰ ਦੁਕਾਨੀਆਂ ਨਾਲ ਬੈਠ ਕੇ ਇਹ ਕੀ ਸਟੇਟਸ ਐ ਮੈਨੂੰ ਇਹ ਦੱਸਣ ਜੀ ਬੀਜੇਪੀ ਵਾਲੇ ਮੇਰੇ ਦਾ ਬੀਜੇਪੀ ਨੂੰ ਸਵਾਲ ਐ ਜਿੱਦਾ ਮੈਂ ਨਹੀਂ ਕੰਗਣਾ ਬਣਾਉ ਨੂੰ ਚਲੋ ਕੁਝ ਵੀ ਕਹਿਣਾ ਜੇ ਕੋਈ ਸ਼ਬਦ ਮੈਂ ਕਹਿਣੋਂ ਮਾਫਤ ਲੈ ਲਣਾ ਨਹੀਂ ਹਜੀ ਕਰੇਵਾ ਸਾਡੇ ਨਾਲ ਜੁੜੇ ਹੋ ਉਹਨਾਂ ਦਾ ਇਹ ਕਹਿਣਾ ਕਿ ਇਹ ਪਾਰਟੀ ਦਾ ਬਿਆਨ ਨਹੀਂ ਇਹ ਨਿੱਜੀ ਬਿਆਨ ਹੈ ਉਹਨਾਂ ਖੇਦੀ ਕਰਦੇ ਨੇ ਨਹੀਂ ਪਾਰਟੀ ਨਖੇਦੀ ਕਰਨਗੇ ਇੱਕ ਅੱਜ ਹਰ ਦੁਕਾਨੀਆਂ ਨਾਲ ਉਹਨੇ ਪ੍ਰਾਈਮ ਮਿੰਿਸਟਰ ਨੂੰ ਬਿਠਾ ਲ ਦਿੱਤਾ ਹਮ ਹਕੂਕਰੀ ਕਹਿੰਦੀ ਨਾ ਉਹ ਹਰਦੂਮ ਕਾਰੀਆਂ ਦਾ ਮੁਖੀ ਜਿਹੜਾ ਹੋਇਆ ਮੋਹਰੇ ਹੋ ਕੇ ਚੱਲਣ ਵਾਲਾ ਹੋਇਆ ਉਹ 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 ਫਿਰ ਉਹਨੂੰ ਉਹਨੂੰ ਕੀ ਕਹੂਗੀ ਫਿਰ ਦਾ ਮਤਲਬ ਦਲਜੀਤ ਸਾਹ ਜੀ ਨੂੰ ਵੀ ਉਹਨੇ ਹਰਦੂਮ ਕਾਰੀ ਕਿਹਾ ਤੇ ਹਰਦੂਮ ਕਾਰੀਆਂ ਦੇ ਨਾਲ ਬੈਠਣ ਵਾਲਾ ਚਾਹ ਦਾ ਪਿਆਲਾ ਸਾਂਝਾ ਕਰਨ ਵਾਲਾ ਪ੍ਰਾਈਮ ਮਿੰისტਰ ਦਾਤਾ ਫਿਰ ਉਹ ਕੌਣ ਹੋਇਆ ਮੈਨਾਂ ਤਾਂ ਸਵਾਲ ਹੈ ਇਸ ਦਾ ਇਹ ਤੇ ਬੀਜੇਪੀ ਸਵਾਲ ਕਰੇ ਉਹਨੂੰ ਇਹ ਨਵੀਂ ਐਮਪੀ ਹੈ ਇਹਨਾਂ ਨੇ ਸਿਰ ਨੂੰ ਪਰੋਸ ਕੇ ਰੱਖਿਆ ਆਪਣੇ ਪ੍ਰਾਈਮ ਮਿੰისტਰ ਦਾ ਸਟੇਟਸ ਡਾਊਨ ਕਰਨੇ ਨੂੰ ਇਹਨਾਂ ਨੇ ਉਹਨੂੰ ਪਰੋਸ ਕੇ ਰੱਖਿਆ ਆਪਣੀ ਹਾਈ ਕਮਾਂਡ ਦਾ ਸਟੇਟਸ ਡਾਊਨ ਕਰਨੇ ਨੂੰ ਬੀਜੇਪੀ ਦਾ ਸਟੇਟਸ ਡਾਊਨ ਕਰਨੇ ਨੂੰ ਜੀ ਕੋਈ ਕੀ ਕੀ ਗੱਲ ਮੈਂ ਤਾਂ ਸੱਚਾ ਤਾਂ ਕੋਈ ਮੈਂ ਕਮਾਂਗਾ ਸੱਚਾ ਉਹਦੇ ਨਾਲ ਕੋਈ ਕਲੇਸ਼ ਨਹੀਂ ਹੂੰ ਸੱਚਾ ਤਾਂ ਭਾਈ ਸਿੱਧੀ ਗੱਲ ਇਹ ਆ ਤੇ ਜੀਪੀ ਨੂੰ ਸਵਾਲ ਹੈ ਉਹ ਬਾਰ ਬਾਰ ਇਹਨਾਂ ਦੇ ਬਿਆਨ ਦਿੰਦੀ ਆ ਇਹ ਕਹਿ ਦਿੰਦੇ ਜੀ ਉਹਦਾ ਪਰਸਨਲ ਬਿਆਨ ਹੈ ਇਹਦਾ ਮਤਲਬ ਇਹਨਾਂ ਨੇ ਹੁਣ ਆਪਣੀ ਵੀ ਮਾਨ ਮਰਿਆਦਾ ਕੋਈ ਉਹਦੇ ਤੇ ਛੱਟ ਮਾਰੀ ਜਾਵੇ ਉਹਨੂੰ ਰੋਕਣ ਲਈ ਇਹ ਤਿਆਰ ਨਹੀਂ ਹੈਗੇ ਮਨਜੀਤ ਜੀ ਤੁਹਾਡੇ ਨਾਲ ਹਰਿੰਦਰ ਗਰੇਵਾਲ ਤੁਹਾਡੇ ਸਭ ਨਾਲ ਇਹ ਕਹਿੰਦੇ ਉਹਨਾਂ ਦਾ ਇਹ ਕਹਿਣਾ ਹੈ ਕਿ ਆ ਕੰਗਨਾ ਰਣੌਤ ਤੇ ਦਿਲਜੀਤ ਦਾ ਤੇ ਆਪਸ ਦੇ ਵਿੱਚ ਕੋਈ ਮੁਕਾਬਲਾ ਹੀ ਨਹੀਂ ਹੈ ਕੰਪੈਰੀਸ਼ਨ ਨਹੀਂ ਕਰਨਾ ਚਾਹੀਦਾ ਦਿਲਜੀਤ ਦਸਾਂਝ ਨਾਮ ਪੂਰੇ ਪੰਜਾਬ ਦਾ ਪੰਜਾਬੀਆਂ ਦਾ ਨਾਮ ਦੁਨੀਆ ਦੇ ਵਿੱਚ ਰੌਸ਼ਨ ਕਰ ਰਹੇ ਨੇ ਨਹੀਂ ਮੈਂ ਤਾਂ ਮੈਂ ਤਾਂ ਬਾਰ-ਬਾਰ ਕਹਿੰਦਾ ਪੰਜਾਬੀਆਂ ਦਾ ਨਾਮ ਰੌਸ਼ਨ ਕਰ ਰਹਾ ਹੈ ਉਹਦਾ ਕੋਈ ਮੁਕਾਬਲਾ ਨਹੀਂ ਮੈਂ ਸਹਿਮਤ ਹਾਂ ਮੰਗਰੇਵਾਲ ਸਾਹਿਬ ਦੇ ਇਸ ਬਿਆਨ ਦੇ ਨਾਲ 110% ਪਰ ਮੇਰਾ ਇਹ ਸਵਾਲ ਵੀ ਹੈ ਨਾ ਨਾਲ ਹੀ ਵੀ ਅੱਜ ਉਹ ਹਰਤੰਕਾੜੀ ਜਿਨ੍ਹਾਂ ਨੂੰ ਕਸਦੀ ਹੈ ਤੇ ਹਰਤੰਕਾੜੀਆਂ ਨਾਲ ਪੇਠਣ ਵਾਲਿਆਂ ਨੂੰ ਕੀ ਕਹੂਗੀ ਉੱਥੇ ਬੀਜੇਪੀ ਕੀ ਕਹੂਗੀ ਉੱਥੇ ਬੀਜੇਪੀ ਆਪਣੇ ਪ੍ਰਾਈਮ ਮਿਨਿਸਟਰ ਸਾਡੇ ਜਿਹੜੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਵਿਰੇਂਦਰ ਮੋਦੀ ਜੀ ਜਿਨ੍ਹਾਂ ਨੇ ਦੇਸ਼ ਦੇ ਹਰ ਗੌਰਮਈ ਜਿਨ੍ਹਾਂ ਇੱਕ ਦੇਸ਼ ਦਾ ਸਰਵੱਚਾ ਕਰਨਾ ਆ ਨਾਗਰਿਕ ਨੇ ਚਾਹੇ ਉਹ ਖਿਡਾਰੀ ਹੋਵੇ ਚਾਹੇ ਕੋ ਸਿੰਗਰ ਹੋਵੇ ਚਾਹੇ ਕੋਈ ਉਹ ਕਲਾਕਾਰ ਹੋਵੇ ਚਾਹੇ ਕੋਈ ਉਹ ਬੁੱਧੀਜੀਵੀ ਹੋਵੇ ਤੇ ਉਹ ਚਾਹੇ ਕੋ ਕਵੀ ਹੋਵੇ ਜੀ ਜਿਹਦੇ ਨਾਲ ਪ੍ਰਾਈਮ ਮਿੰਿਸਟਰ ਜਣਗੇ ਉਹ ਉਹਨਾਂ ਨੂੰ ਇਹ ਕਹੇ ਕਿ ਹਰਦੋਂਕਾਰੀ ਤੇ ਪ੍ਰਾਈਮ ਮਿੰਿਸਟਰ ਦਾ ਤੇਰਾ ਕੀ ਸਟੇਟਿਟਿਊਟ ਰਿਸਟਿਟਿਊਟ ਹੈ ਠੀਕ ਹੈ ਮਨਜੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਕਿਸਾਨਾ ਗੂ ਮਨਜੀਤ ਸਿੰਘ ਰਾਏ ਦੇ ਵੱਲੋਂ ਕੰਗਰਨਾ ਦੇ ਇਸ ਬਿਆਨ ਨੂੰ ਲੈ ਕੇ ਸਖਤ ਨਖੇਦੀ ਕੀਤੀ ਗਈ ਤੇ ਵੀ ਭਾਜਪਾ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾਰਾ ਵਿਖਾਇਆ ਜਾਵੇ ਸਿੱਧੇ ਤੌਰ ਤੇ ਇਸ ਬਿਆਨ ਨੂੰ ਲੈ ਕੇ ਵੀ ਹੁਣ ਸਿਆਸਤ ਭਗਤੀ ਹੋਈ ਨਜ਼ਰ ਆ ਰਹੀ ਹੈ ਭਾਜਪਾ ਕੋ ਹਰਜੀਤ ਗਰੇਵਾਲ ਦੇ ਵੱਲੋਂ ਸਿੱਧੇ ਤੌਰ ਤੇ ਕੰਗਰਸ ਦੇ ਇਸ ਬਿਆਨ ਦੀ ਨਖੇਦੀ ਕੀਤੀ ਗਈ ਹੈ ਦਰਸਲ 1 ਜਨਵਰੀ ਨੂੰ ਇਸੇ ਸਾਲ ਜਦੋਂ ਨਵੇਂ ਸਾਲ ਦੀ ਆਮਦ ਹੁੰਦੀ ਹੈ 1 ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦਿਲਜੀਤ ਦਸਾਈ ਦੇ ਵਿਚਕਾਰ ਆ ਜੋ ਕਿ ਦਿੱਲੀ ਦੇ ਵਿੱਚ ਮੁਲਾਕਾਤ ਹੁੰਦੀ ਹੈ ਜਿਸ ਮੁਲਾਕਾਤਾਂ ਤਨਸੀ ਤਸਵੀਰਾਂ ਵਿਖਾ ਰਹੇ ਆ ਤੇ ਇਸੇ ਸੰਦਰਭ ਦੇ ਵਿੱਚ ਇੱਕ ਇੰਟਰਵਿਊ ਦੇ ਵਿੱਚ ਕੰਗਰਾਂ ਨਾਉਤ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਦੇ ਮੂੰਹ ਚੁੱਪੀ ਤੋੜੀ ਜਾਂਦੀ ਹੈ ਕੰਗਰਾਂ ਨਾਉਤ ਦੇ ਵੱਲੋਂ ਇਹ ਤਿੱਖਾ ਬਿਆਨ ਦਿੱਤਾ ਜਾਂਦਾ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਹੜਦੰਗੀਆਂ ਦੇ ਨਾਲ ਸੀ ਦਿਲਜੀਤ ਹੜਦੰਗ ਮਚਾਉਣ ਵਾਲਿਆਂ ਨੂੰ ਡਿਫੈਂਡ ਕਰਨ ਦੇ ਵਿੱਚ ਦਿਲਜੀਤ ਸਾਂ ਸਭ ਤੋਂ ਅੱਗੇ ਸਨ ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਦੇ ਲਿਹਾਜ਼ ਬਰਾਬਰ ਨੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਸ਼ਰਮਿੰਦਗੀ ਜਾਂ ਪਰੇਸ਼ਾਨੀ ਨਹੀਂ ਹੈ ਕਿ ਪ੍ਰਧਾਨ ਮੰਤਰੀ ਦਿਲਜੀਤ ਨੂੰ ਮਿਲੇ ਨੇ